ਪੰਜਾਹ ਸਾਲਾ ਆਂਗਣਵਾੜੀ ਵਰਕਰਾਂ ਲਈ ਸੈਲੀਬ੍ਰੇਟ ਕਰਨਾ ਸੀ, ਗੋਲਡਨ ਜੁਬਲੀ ਹੈ, ਉਹ ਭਾਰਤ ਦੀ ਸਰਕਾਰ ਤੇ ਸੂਬੇ ਦੀ ਸਰਕਾਰ ਭੁੱਲ ਗਈ ਹੈ ਕਿ ਆਈਸੀਡੀਐਸ ਨੇ ਪੰਜਾਹ ਸਾਲ ਪੂਰੇ ਕਰ ਲਏ, ਇਸ ਦੇ ਲਈ ਕਿਸੇ ਵੀ ਤਰ੍ਹਾਂ ਦਾ ਕੋਈ ਸੈਲੀਬ੍ਰੇਸ਼ਨ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਪ੍ਰੋਗਰਾਮ ਸਰਕਾਰ ਵੱਲੋਂ ਆਹਵਾਨ ਨਹੀਂ ਕੀਤਾ ਗਿਆ। ਉਦੋਂ ਵੀ ਅਸੀਂ ਹੈਰਾਨ ਹੋਏ ਸੀ ਕਿ ਐਦਾਂ ਦੇ ਜਦੋਂ ਚਿੱਠੀ ਲਿਖਦੇ ਜਾਂ ਆਰਡਰ ਕਰਦੇ ਜਾਂ ਨੋਟੀਫਿਕੇਸ਼ਨ ਕਰਦੇ ਆ, ਉਹ ਅਧਿਕਾਰੀ ਇਹ ਨਹੀਂ ਸਮਝਦੇ ਕਿ ਪਹਿਲੀ ਗੱਲ ਇਹ ਆਂਗਣਵਾੜੀ ਵਰਕਰ ਹੈਲਪਰ ਉਸ ਪਿੰਡ ਦੀ ਰਹਿਣ ਵਾਲੀ ਆ, ਦੂਜੀ ਔਰਤ, ਤੀਜੀ ਤੁਹਾਡੀ ਕਰਮਚਾਰੀ ਤੱਕ ਵੀ ਨਹੀਂ, ਤੁਸੀਂ ਉਹਨੂੰ ਕਰਮਚਾਰੀ ਮੰਨਣ ਲਈ ਤਿਆਰ ਨਹੀਂ। ਕਿ ਪਰਾਲੀ ਜਲਾਉਣ ਲਈ ਖੇਤਾਂ ਦੇ ਵਿੱਚ ਕੋਈ ਵੀ ਕਿਸਾਨ ਪਰਾਲੀ ਜਲਾਏਗਾ ਤਾਂ ਆਂਗਣਵਾੜੀ ਵਰਕਰ ਉਸ ਦੀ ਰਿਪੋਰਟ ਕਰੇਗੀ ਕਿ ਉਸਨੇ ਪਰਾਲੀ ਜਲਾਈ ਹੈ। ਇਸ ਦਾ ਮਤਲਬ ਆਂਗਣਵਾੜੀ ਵਰਕਰ ਹੁਣ ਖੇਤਾਂ 'ਚ ਜਾਏਗੀ, ਪਰਾਲੀ ਰਾਤ ਨੂੰ ਜਲਾਉਂਦੇ ਆ ਲੋਕ, ਇਹਦਾ ਮਤਲਬ ਆਂਗਣਵਾੜੀ ਹੁਣ ਰਾਤ ਨੂੰ ਡਿਊਟੀ ਕਰੂਗੀ ਖੇਤਾਂ 'ਚ। ਕੀ ਤੁਸੀਂ ਜ਼ਮੀਨੀ ਹਕੀਕਤ ਨਾਲ ਜੁੜੀਆਂ ਮੁਸ਼ਕਲਾਂ ਦੇ ਬਾਰੇ ਇੱਕ ਪਲ ਵੀ ਸੋਚਣਾ ਜ਼ਰੂਰੀ ਨਹੀਂ ਸਮਝਦੇ ਕਿ ਰਕਬਾ ਕਿੰਨਾ ਹੈ, ਖੇਤ ਕਿੱਥੇ ਹੈ? ਪਿੰਡ ਤੋਂ ਚਾਰ ਚਾਰ ਕਿਲੋਮੀਟਰ ਦੂਰ ਤੱਕ ਖੇਤ ਹੁੰਦੇ ਹੈ। ਕਿਹਦੇ ਖੇਤ 'ਚ ਕਿਹਨੇ ਫੂਕੀ ਹੈ, ਕਿਹੜਾ ਮਾਈਕਰੋਸਕੋਪ ਲੱਗਿਆ ਹੋਇਆ ਆਂਗਣਵਾੜੀ ਵਰਕਰ ਦੇ ਹੱਥ ਵਿੱਚ? ਕਿ ਤੁਸੀਂ ਆਪਣੇ ਕਿਸਾਨਾਂ ਦੀਆਂ ਰਿਪੋਰਟਾਂ ਬਣਾ ਕੇ ਦਿਓਗੀਆਂ? ਅਸੀਂ ਵੀ ਉਹਨਾਂ ਪਰਿਵਾਰਾਂ 'ਚ ਜੰਮੀਆਂ ਪਲੀਆਂ। ਪਹਿਲੀ ਗੱਲ ਤਾਂ ਇਹ ਸੰਭਵ ਹੀ ਨਹੀਂ ਹੋ ਸਕਦਾ ਇਹ ਕੰਮ ਆਂਗਣਵਾੜੀ ਵਰਕਰ ਹੈਲਪਰ ਕਰੇ, ਇਹ ਸੰਭਵ ਹੀ ਨਹੀਂ ਹੋ ਸਕਦਾ, ਇਹ ਸੰਭਵ ਹੀ ਨਹੀਂ ਹੈ। ਦੂਜਾ, ਅਸੀਂ ਕਰਾਂਗੇ ਹੀ ਨਹੀਂ, ਸੰਭਵ ਵੀ ਹੋਊਗਾ ਤਾਂ ਵੀ ਨਹੀਂ ਕਰਾਂਗੇ। ਪਹਿਲਾਂ ਹੀ ਕਿਸਾਨ ਕਰਜ਼ੇ ਦੀ ਮਾਰ ਹੇਠ ਹੈ ਔਰ ਇਸ ਟਾਈਮ ਤਾਂ ਪੰਜਾਬ ਦੇ ਕਿਸਾਨ ਨੂੰ ਦੁਨੀਆ ਦੇਖਦੀ ਹੈ ਕਿ ਕਿੱਡੀ ਵੱਡੀ ਤਰਾਸਦੀ, ਬਾੜ੍ਹ ਪੀੜਤ, ਕਿੰਨੇ ਕਹਿਰ ਤੋਂ ਪੰਜਾਬ ਦਾ ਕਿਸਾਨ, ਮਜ਼ਦੂਰ, ਹਰ ਬੰਦਾ ਗੁਜ਼ਰ ਰਿਹਾ ਹੈ। ਪੰਜਾਬ ਦੇ ਸਮੂਹ ਆਂਗਣਵਾੜੀ ਵਰਕਰ ਹੈਲਪਰ ਭੈਣਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਥੀਓ, ਆਂਗਣਵਾੜੀ ਵਰਕਰ ਹੈਲਪਰ ਲਈ ਫਰਮਾਨ ਲਿਖਦੇ ਹੋਏ ਅਧਿਕਾਰੀ ਜਰਾ ਵੀ ਦਿਲ ਨਾਲ ਨਹੀਂ ਸੋਚਦੇ ਕਿ ਆਂਗਣਵਾੜੀ ਵਰਕਰ ਹੈਲਪਰ ਇਸ ਸਮਾਜ ਦਾ ਹਿੱਸਾ ਨਹੀਂ ਜਾਂ ਸਰਕਾਰ ਦਾ ਕੋਈ ਅਸੀਂ ਕੋਈ ਪਾਰਟ ਹਾਂ ਜਾਂ ਸਮਾਜਿਕ ਪਾਰਟ ਹਾਂ, ਕਿਸ ਪਾਸੇ ਸਾਨੂੰ ਸਰਕਾਰ ਗਿਣਦੀ ਹੈ। ਆਈਸੀਡੀਐਸ ਨੂੰ ਪੰਜਾਹ ਸਾਲ ਹੋ ਗਏ। ਪੰਜਾਹ ਸਾਲਾ ਆਂਗਣਵਾੜੀ ਵਰਕਰਾਂ ਲਈ ਸੈਲੀਬ੍ਰੇਟ ਕਰਨਾ ਸੀ, ਗੋਲਡਨ ਜੁਬਲੀ ਹੈ, ਉਹ ਭਾਰਤ ਦੀ ਸਰਕਾਰ ਤੇ ਸੂਬੇ ਦੀ ਸਰਕਾਰ ਭੁੱਲ ਗਈ ਹੈ ਕਿ ਆਈਸੀਡੀਐਸ ਨੇ ਪੰਜਾਹ ਸਾਲ ਪੂਰੇ ਕਰ ਲਏ, ਇਸ ਦੇ ਲਈ ਕਿਸੇ ਵੀ ਤਰ੍ਹਾਂ ਦਾ ਕੋਈ ਸੈਲੀਬ੍ਰੇਸ਼ਨ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਪ੍ਰੋਗਰਾਮ ਸਰਕਾਰ ਵੱਲੋਂ ਆਹਵਾਨ ਨਹੀਂ ਕੀਤਾ ਗਿਆ।
ਪੰਜਾਬ ਦੀ ਸਰਕਾਰ ਵੱਲੋਂ ਜਾਂ ਅਲੱਗ-ਅਲੱਗ ਸੂਬੇ ਦੀਆਂ ਸਰਕਾਰਾਂ ਵੱਲੋਂ ਕੁਝ ਵੀ ਜ਼ਮੀਨੀ ਪੱਧਰ 'ਤੇ ਲਾਗੂ ਕਰਵਾਉਣਾ ਹੈ ਤਾਂ ਉਹਨਾਂ ਕੋਲ ਇੱਕੋ ਇੱਕ ਹਥਿਆਰ ਹੈ, ਆਂਗਣਵਾੜੀ ਵਰਕਰ। ਪਹਿਲਾਂ ਵੀ ਬਹੁਤ ਸਾਰੀਆਂ ਉਦਾਹਰਣਾਂ ਨੇ ਇਸ ਦੀਆਂ। ਅਕਾਲੀ ਦਲ ਦੇ ਟਾਈਮ ਆਂਗਣਵਾੜੀ ਵਰਕਰ ਨਸ਼ਿਆਂ ਦਾ ਸਰਵੇ ਕਰਨਗੇ, ਘਰ ਘਰ ਜਾ ਕੇ ਪਤਾ ਕਰਨਗੇ ਕੌਣ ਕਿਹੜਾ ਨਸ਼ਾ ਕਰਦਾ ਹੈ। ਉਦੋਂ ਵੀ ਅਸੀਂ ਹੈਰਾਨ ਹੋਏ ਸੀ ਕਿ ਇੱਦਾਂ ਦੇ ਜਦੋਂ ਚਿੱਠੀ ਲਿਖਦੇ ਆ ਜਾਂ ਆਰਡਰ ਕਰਦੇ ਜਾਂ ਨੋਟੀਫਿਕੇਸ਼ਨ ਕਰਦੇ ਆ, ਉਹ ਅਧਿਕਾਰੀ ਇਹ ਨਹੀਂ ਸਮਝਦੇ ਕਿ ਪਹਿਲੀ ਗੱਲ ਇਹ ਆਂਗਣਵਾੜੀ ਵਰਕਰ ਹੈਲਪਰ ਉਸ ਪਿੰਡ ਦੀ ਰਹਿਣ ਵਾਲੀ ਆ, ਦੂਜੀ ਔਰਤ, ਤੀਜੀ ਤੁਹਾਡੀ ਕਰਮਚਾਰੀ ਤੱਕ ਵੀ ਨਹੀਂ, ਤੁਸੀਂ ਉਹਨੂੰ ਕਰਮਚਾਰੀ ਮੰਨਣ ਲਈ ਤਿਆਰ ਨਹੀਂ, ਮਜ਼ਦੂਰ ਵੀ ਮੰਨਣ ਲਈ ਤਿਆਰ ਨਹੀਂ, ਸੁਪਰੀਮ ਕੋਰਟ ਦੇ ਆਰਡਰ ਆਉਣ ਤੋਂ ਬਾਅਦ ਵੀ ਲਾਗੂ ਕਰਨ ਲਈ ਤਿਆਰ ਨਹੀਂ। ਪਰ ਜਦ ਕੋਈ ਵੀ ਸਕੀਮ ਲਾਗੂ ਕਰਾਣੀ ਹੈ, ਉਸ ਦੇ ਲਈ ਆਂਗਣਵਾੜੀ ਵਰਕਰ ਤੋਂ ਇੰਪੋਰਟੈਂਟ ਕੋਈ ਵੀ ਪਰਸਨ ਸੂਬੇ ਦੀ ਸਰਕਾਰ ਨੂੰ ਦਿਖਾਈ ਨਹੀਂ ਦਿੰਦਾ। ਭਾਵੇਂ ਭਾਰਤ ਨੂੰ ਸਵੱਛ ਅਭਿਆਨ ਦੇ ਤਹਿਤ ਸ਼ੌਚਾਲਿਆ ਮੁਕਤ ਬਣਾਉਣ ਦੀ ਗੱਲ ਜਦੋਂ ਹੋਈ, ਉਦੋਂ ਗੁਜਰਾਤ ਵਰਗੇ ਸੂਬੇ ਨੇ ਆਰਡਰ ਜਾਰੀ ਕੀਤਾ ਸੀ ਕਿ ਆਂਗਣਵਾੜੀ ਵਰਕਰਾਂ ਸਵੇਰੇ ਘਰੋਂ ਬਾਹਰ ਜਾ ਕੇ ਇੱਕ ਵਿਸਲ ਲੈ ਕੇ, ਲਾਲਟਣ ਲੈ ਕੇ, ਬੈਟਰੀ ਲੈ ਕੇ ਪਿੰਡ ਦੇ ਬਾਹਰ ਖੜਨਗੀਆਂ ਔਰ ਪਿੰਡ ਤੋਂ ਜਾਂਦੇ ਬੰਦਿਆਂ ਨੂੰ ਰੋਕਣਗੀਆਂ। ਤੁਸੀਂ ਦੱਸੋ, ਇਹੀ ਬੇਟੀ ਬਚਾਓ ਬੇਟੀ ਪੜ੍ਹਾਓ ਹੈ? ਬੇਟੀ ਇਸੇ ਕੰਮ ਲਈ ਬਚਾਈ ਗਈਆਂ ਸੀ, ਪੜ੍ਹਾਈ ਗਈਆਂ ਸੀ ਕਿ ਤੁਸੀਂ ਇੱਦਾਂ ਦੇ ਫਰਮਾਨਾਂ 'ਤੇ ਅਮਲ ਕਰੋ? ਅੱਜ ਇੱਕ ਨਯਾ ਨਾਦਰਸ਼ਾਹੀ ਫਰਮਾਨ ਜਾਰੀ ਹੋਇਆ ਪੰਜਾਬ ਗੌਰਮੈਂਟ ਦੇ ਐਸ ਡੀ ਐਮ ਸਾਹਿਬ ਗਿੱਦੜਬਾਹਾ ਵੱਲੋਂ ਕਿ ਪਰਾਲੀ ਜਲਾਉਣ ਲਈ ਖੇਤਾਂ ਦੇ ਵਿੱਚ ਕੋਈ ਵੀ ਕਿਸਾਨ ਪਰਾਲੀ ਜਲਾਏਗਾ ਤਾਂ ਆਂਗਣਵਾੜੀ ਵਰਕਰ ਉਸ ਦੀ ਰਿਪੋਰਟ ਕਰੇਗੀ ਕਿ ਉਸਨੇ ਪਰਾਲੀ ਜਲਾਈ ਹੈ। ਇਸ ਦਾ ਮਤਲਬ ਆਂਗਣਵਾੜੀ ਵਰਕਰ ਹੁਣ ਖੇਤਾਂ 'ਚ ਜਾਏਗੀ, ਪਰਾਲੀ ਰਾਤ ਨੂੰ ਜਲਾਉਂਦੇ ਆ ਲੋਕ, ਇਹਦਾ ਮਤਲਬ ਆਂਗਣਵਾੜੀ ਹੁਣ ਰਾਤ ਨੂੰ ਡਿਊਟੀ ਕਰੂਗੀ ਖੇਤਾਂ 'ਚ। ਕਿੰਨਾ ਰਕਬਾ ਹੈ, ਕਿੰਨੇ ਏਕੜ ਰਕਬਾ ਹੈ, ਇੱਕ ਆਂਗਣਵਾੜੀ ਵਰਕਰ ਕਿਹਦੇ ਖੇਤ ਵਿੱਚ ਜਾਏਗੀ, ਕਿਹੜੇ ਵਹੀਕਲ 'ਤੇ ਜਾਏਗੀ, ਕਿਹੜੇ ਵਹੀਕਲ ਦਾ ਅਰੇਂਜ ਕੀਤਾ ਹੈ, ਕਿਹੜੀ ਸਿਕਿਉਰਿਟੀ ਦੇ ਤਹਿਤ ਜਾਏਗੀ। ਰਾਤ ਨੂੰ ਜਦੋਂ ਪਰਾਲੀ ਨੂੰ ਅੱਗ ਲੱਗੇਗੀ, ਧੂੰਆਂ ਦਿਖੇਗਾ, ਆਂਗਣਵਾੜੀ ਵਰਕਰ ਜਾਏਗੀ, ਰਾਤ ਨੂੰ ਵਾਪਿਸ ਆਏਗੀ, ਅਗਰ ਉਸ ਤੋਂ ਹਮਲਾ ਹੋ ਗਿਆ ਤਾਂ ਉਸਦਾ ਕੌਣ ਜ਼ਿੰਮੇਵਾਰ ਹੈ? ਕੀ ਉਸ ਆਂਗਣਵਾੜੀ ਵਰਕਰ ਨੂੰ ਉਸ ਪਿੰਡ ਵਿੱਚ ਨਹੀਂ ਰਹਿਣਾ?
ਜਦੋਂ ਤੁਸੀਂ ਇੱਦਾਂ ਦੀ ਲੈਟਰ ਡਰਾਫਟ ਕਰਦੇ ਹੋ ਆਫੀਸਰ ਸਾਹਿਬ, ਕੀ ਤੁਸੀਂ ਜ਼ਮੀਨੀ ਹਕੀਕਤ ਨਾਲ ਜੁੜੀਆਂ ਮੁਸ਼ਕਲਾਂ ਦੇ ਬਾਰੇ ਇੱਕ ਪਲ ਵੀ ਸੋਚਣਾ ਜ਼ਰੂਰੀ ਨਹੀਂ ਸਮਝਦੇ ਕਿ ਰਕਬਾ ਕਿੰਨਾ ਹੈ, ਖੇਤ ਕਿੱਥੇ ਹੈ? ਪਿੰਡ ਤੋਂ ਚਾਰ ਚਾਰ ਕਿਲੋਮੀਟਰ ਦੂਰ ਤੱਕ ਖੇਤ ਹੁੰਦੇ ਹੈ। ਕਿਹਦੇ ਖੇਤ 'ਚ ਕਿਹਨੇ ਫੂਕੀ ਹੈ? ਕਿਹੜਾ ਮਾਈਕਰੋਸਕੋਪ ਲੱਗਿਆ ਹੋਇਆ ਆਂਗਣਵਾੜੀ ਵਰਕਰ ਦੇ ਹੱਥ ਵਿੱਚ, ਜਿਹਦੇ ਰਾਹੀਂ ਉਹ ਦੇਖ ਸਕੇਗੀ ਸਭ ਕੁਝ? ਆਂਗਣਵਾੜੀ ਵਰਕਰ ਵੀ ਕਿਸਾਨ ਮਜ਼ਦੂਰਾਂ ਦੀ ਧੀ ਹੈ। ਉਹ ਆਪਣੇ ਘਰ ਦੇ ਜੀਆਂ ਦੇ ਖਿਲਾਫ ਲਿਖ ਕੇ ਰਿਪੋਰਟ ਦੇਊਗੀ। ਇਹੀ ਕਸਰ ਬਾਕੀ ਰਹਿ ਗਈ ਸੀ। ਕਦੇ ਆਟੇ ਦਾਲ ਦੇ ਕਾਰਡ ਕੱਟਣ ਲਈ ਆਂਗਣਵਾੜੀ ਵਰਕਰ ਨੂੰ ਮੋਹਰਾ ਬਣਾ ਦਿਓ, ਕਦੇ ਪਿੰਡਾਂ ਦੇ ਵਿੱਚ ਪੈਨਸ਼ਨ ਕੱਟਣ ਲਈ ਆਂਗਣਵਾੜੀ ਵਰਕਰ ਨੂੰ ਮੋਹਰਾ ਬਣਾ ਦਿਓ। ਜਦੋਂ ਪੈਨਸ਼ਨ ਲਾਣੀ ਹੈ, ਉਦੋਂ ਤੋਂ ਆਂਗਣਵਾੜੀ ਵਰਕਰ ਨੂੰ ਪੁੱਛਿਆ ਨਹੀਂ ਜਾਂਦਾ। ਆਟੇ ਦਾਲ ਦੇ ਕਾਰਡ ਕਿਹਦੀ ਸਿਫਾਰਸ਼ ਤੇ ਬਣਾਏ, ਕਿੰਨੇ ਕਿੰਨੇ ਜ਼ਮੀਨਾਂ ਵਾਲਿਆਂ ਨੇ ਤੁਸੀਂ ਆਟੇ ਦਾਲ ਦਿੱਤੇ, ਉਦੋਂ ਤੋਂ ਆਂਗਣਵਾੜੀ ਵਰਕਰ ਦੇ ਸਿਫਾਰਸ਼ ਤੇ ਨਹੀਂ ਬਣਾਏ ਗਏ। ਪਰ ਕੱਟਣ ਲਈ ਆਂਗਣਵਾੜੀ ਵਰਕਰ ਦਾ ਇਸਤੇਮਾਲ ਕਰਨਾ ਜ਼ਰੂਰੀ ਹੈ, ਕਿਉਂਕਿ ਉਹ ਗਰੀਬ ਘਰ ਦੀ ਨੂੰਹ ਤੇ ਧੀ ਹੈ। ਇਸੇ ਦਿਨ ਲਈ ਬੇਟੀ ਬਚਾਈ ਸੀ, ਪੜ੍ਹਾਈ ਸੀ, ਇਸੇ ਲਈ ਇਹ ਪਾਲਿਸੀ ਆਈ ਸੀ ਕਿ ਤੁਸੀਂ ਆਪਣੇ ਕਿਸਾਨਾਂ ਦੀਆਂ ਰਿਪੋਰਟਾਂ ਬਣਾ ਕੇ ਦਿਓਗੀਆਂ। ਅਸੀਂ ਵੀ ਉਹਨਾਂ ਪਰਿਵਾਰਾਂ 'ਚ ਜੰਮੀਆਂ ਪਲੀਆਂ। ਪਹਿਲੀ ਗੱਲ ਤਾਂ ਇਹ ਸੰਭਵ ਹੀ ਨਹੀਂ ਹੋ ਸਕਦਾ ਇਹ ਕੰਮ ਆਂਗਣਵਾੜੀ ਵਰਕਰ ਹੈਲਪਰ ਕਰੇ, ਇਹ ਸੰਭਵ ਹੀ ਨਹੀਂ ਹੋ ਸਕਦਾ, ਇਹ ਸੰਭਵ ਹੀ ਨਹੀਂ ਹੈ। ਦੂਜਾ, ਅਸੀਂ ਕਰਾਂਗੇ ਹੀ ਨਹੀਂ, ਸੰਭਵ ਵੀ ਹੋਊਗਾ ਤਾਂ ਵੀ ਨਹੀਂ ਕਰਾਂਗੇ। ਇਹ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਨਾਦਰਸ਼ਾਹੀ ਫਰਮਾਨ ਸੂਬੇ ਦੀ ਸਰਕਾਰ ਵੱਲੋਂ ਜਾਰੀ ਕੀਤੇ ਜਾ ਰਹੇ, ਆਂਗਣਵਾੜੀ ਮੁਲਾਜ਼ਮ ਪੰਜਾਬ ਸੀਟੂ ਇਸ ਦਾ ਕੜੇ ਸ਼ਬਦਾਂ ਦੇ ਵਿੱਚ ਵਿਰੋਧ ਕਰਦੀ ਹੈ। ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਇਸੇ ਆਮ ਆਦਮੀ ਪਾਰਟੀ ਸਰਕਾਰ ਦੇ ਜਿਹੜੇ ਲੀਡਰ ਸਾਹਿਬਾਨ ਨੇ ਵੱਡੇ ਵੱਡੇ, ਜਿਹੜੇ ਦਿੱਲੀ ਤੋਂ ਬੈਠ ਕੇ ਹਕੂਮਤਾਂ ਚਲਾਉਂਦੇ ਐ, ਕਹਿੰਦੇ ਸੀ ਕਿ ਅਸੀਂ ਪਰਾਲੀ ਦਾ ਅਲਟਰਨੇਟ ਦੇਵਾਂਗੇ। ਤੁਸੀਂ ਪਰਾਲੀ ਦਾ ਅਲਟਰਨੇਟ ਦਿਓ, ਸਬਸਿਡੀ ਦਿਓ ਕਿਸਾਨ ਨੂੰ। ਕਿਹਦਾ ਮਨ ਕਰਦਾ ਹੈ ਜਲਾਉਣ ਨੂੰ? ਅਰੇਂਜ ਕਰੋ, ਕੋਈ ਫੈਕਟਰੀ ਉਦਯੋਗ ਲਗਾਓ ਜਿਹਦੇ ਵਿੱਚ ਪਰਾਲੀ ਦਾ ਇਸਤੇਮਾਲ ਹੋਵੇ। ਪਹਿਲਾਂ ਹੀ ਕਿਸਾਨ ਕਰਜ਼ੇ ਦੀ ਮਾਰ ਹੇਠ ਹੈ ਔਰ ਇਸ ਟਾਈਮ ਤਾਂ ਪੰਜਾਬ ਦੇ ਕਿਸਾਨ ਨੂੰ ਦੁਨੀਆ ਦੇਖਦੀ ਹੈ ਕਿ ਕਿੱਡੀ ਵੱਡੀ ਤਰਾਸਦੀ, ਬਾੜ੍ਹ ਪੀੜਤ, ਕਿੰਨੇ ਕਹਿਰ ਤੋਂ ਪੰਜਾਬ ਦਾ ਕਿਸਾਨ, ਮਜ਼ਦੂਰ, ਹਰ ਬੰਦਾ ਗੁਜ਼ਰ ਰਿਹਾ ਹੈ। ਐਦਾਂ ਦੇ ਫਰਮਾਨ ਜਾਰੀ ਕਰਦੇ ਹੋਏ ਅਧਿਕਾਰੀ ਦੇ ਹੱਥ ਨਹੀਂ ਕੰਬੇ ਕਿ ਤੁਸੀਂ ਲਿਖ ਕੀ ਰਹੇ ਹੋ? ਉਹਨਾਂ ਦੀ ਪੈਨਸ਼ਨ ਬੰਦ ਕਰ ਦਿਓਗੇ। ਮੰਨ ਲਓ ਕਿਸੇ ਇੱਕ ਨੇ ਗਲਤੀ ਕਰ ਦੀ ਘਰ 'ਚ, ਇਹੀ ਮੰਨ ਕੇ ਚੱਲਦੇ ਹਾਂ, ਤੁਸੀਂ ਉਸ ਘਰ ਦੀ ਵਿਧਵਾ ਦੀ ਪੈਨਸ਼ਨ ਬੰਦ ਕਰ ਦੋਗੇ, ਹੈਂਡੀਕੈਪ ਦੀ ਪੈਨਸ਼ਨ ਬੰਦ ਕਰ ਦੋਗੇ, ਬੁਢਾਪਾ ਪੈਨਸ਼ਨ ਬੰਦ ਕਰ ਦੋਗੇ। ਇਹ ਮਨੁੱਖੀ ਅਧਿਕਾਰਾਂ ਦਾ ਘਾਣ ਕਰਨਾ ਇਹੀ ਬਾਕੀ ਰਹਿ ਗਿਆ ਸੀ ਆਮ ਆਦਮੀ ਪਾਰਟੀ ਸਰਕਾਰ ਦਾ।
ਕਿ ਤੁਸੀਂ ਇੱਦਾਂ ਬਲੈਕਮੇਲ ਕਰੋਗੇ ਕੁਝ ਅਲਟਰਨੇਟ ਦਿੱਤਿਆਂ ਬਿਨਾਂ? ਇੱਦਾਂ ਬਲੈਕਮੇਲ ਕਰਨਾ ਬੰਦ ਕਰੋ। ਇਹ ਬਲੈਕਮੇਲਿੰਗ ਬਰਦਾਸ਼ਤ ਨਹੀਂ ਹੋਊਗੀ, ਪੰਜਾਬ ਦੀ ਜਨਤਾ ਕਤਈ ਨਹੀਂ ਕਰੇਗੀ ਇੱਦਾਂ ਦੇ ਬਲੈਕਮੇਲਿੰਗ ਔਰ ਇੱਦਾਂ ਦੇ ਨਾਦਰਸ਼ਾਹੀ ਫਰਮਾਨ ਪੰਜਾਬ ਦੇ ਕਿਸਾਨ ਮਜ਼ਦੂਰ ਕਦੇ ਵੀ ਬਰਦਾਸ਼ਤ ਨਹੀਂ ਕਰਨਗੇ। ਔਰ ਅਸੀਂ ਕਿਸਾਨ ਮਜ਼ਦੂਰਾਂ ਦੀ ਧੀਆਂ ਇੱਦਾਂ ਦੇ ਫਰਮਾਨ ਕਦੀ ਵੀ ਐਕਸੈਪਟ ਨਹੀਂ ਕਰਾਂਗੀਆਂ। ਤੇ ਆਂਗਨਵਾੜੀ ਮੁਲਾਜ਼ਮ ਪੰਜਾਬ ਸੀਟੂ ਇੱਦਾਂ ਦੇ ਫਰਮਾਨਾਂ ਦੀ ਘੋਰ ਨਿੰਦਾ ਕਰਦੀ ਹੈ ਕੜੇ ਸ਼ਬਦਾਂ 'ਚ, ਤੇ ਇਸ ਗੱਲ ਦਾ ਫੈਸਲਾ ਲਿਆ ਸਾਡੀ ਜਥੇਬੰਦੀ ਨੇ ਕਿ ਸਾਡੀ ਕੋਈ ਵੀ ਆਂਗਨਵਾੜੀ ਵਰਕਰ ਹੈਲਪਰ ਇੱਦਾਂ ਦੀ ਰਿਪੋਰਟ ਨਹੀਂ ਕਰੇਗੀ। ਅਸੀਂ ਕਿਸੇ ਵੀ ਫਰਮਾਨ ਦੇ ਸਾਹਮਣੇ ਨਹੀਂ ਝੁਕਾਂਗੇ। ਇਨਕਲਾਬ ਜਿੰਦਾਬਾਦ।